ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਲਓ ਜੀ, ਲੱਗ ਗਏ ਅੱਜ ਆਪਾਂ ਆਪਣੀ ਵਿਸ਼ਾਲੋ ਦੀ ਨਾਈ ਧੂਈ ਕਰਾਉਣ। ਲੱਗ ਗਏ ਜੀ ਅੱਜ ਧੋਣ। ਖੋਲ ਖਲੀਆ ਕਰਤਾ ਜੀ ਸਾਰਾ, ਦੇਖੋ ਗੰਦ ਪਹਿਲਾਂ ਨਿਕਲਿਆ, ਉਦੋਂ ਸਫਾਈ ਕੀਤੀ, ਤੁਹਾਨੂੰ ਦਿਖਾਈ ਸੀ ਵੀਡੀਓ। ਤੇ ਹੁਣ ਗੰਦ ਪਹਿਲਾਂ ਨਿਕਲਿਆ, ਦੇਖੋ ਸਾਰੀ ਵਿੱਚੋਂ ਪੱਟ ਲਈ ਮਸ਼ੀਨ ਆਪਾਂ। ਆਹ ਚੀਜ਼ ਮਿੱਤਰੋ ਸਾਰੀ ਭਰੀ ਹੋਈ ਸੀਗੀ ਘੱਟੇ ਘੁੱਟੇ ਨਾਲ। ਤਾਂਹੀਓ ਆਪਾਂ ਲਿਡ ਕੱਢ ਲਿਆ ਬਾਹਰ। ਲਿਡ ਕੱਢ ਕੇ ਐਨ ਚੰਗੀ ਤਰ੍ਹਾਂ ਧੋਵਾਂਗੇ। ਡੀਜ਼ਲ ਡੂਜ਼ਲ ਬਾਜੂ ਥੱਲੇ ਨਾਲ ਸਾਰੇ। ਤੇ ਬੰਦੇ ਆਪਣੇ ਲੱਗੇ ਹੋਏ ਆ। ਗਾਂਹ ਹੋ ਜਾ ਗੋਪਾਲੇ, ਇੱਥੇ ਹੋ ਜਾ, ਇੱਥੇ ਹੋ ਜਾ, ਉੱਤੇ ਬਹਿ ਜਾ ਇੱਥੇ। ਸਾਰੇ ਟਿਕਾ ਕੇ ਮਾਰ ਦੇ, ਚੰਗੀ ਤਰ੍ਹਾਂ ਕੱਢ ਦੇ ਚੰਗਾ। ਥੱਲੇ ਡੀਜ਼ਲ ਡੂਜ਼ਲ ਮਾਰ ਕੇ ਸਾਰੇ ਦਾਗ ਲਾ ਦੇ। ਬਸ ਸਾਈਡਾਂ ਤੇ ਰਹਿਣ ਦੇ, ਕੋਈ ਨਹੀਂ, ਸਾਈਡਾਂ ਤੇ ਆਪਾਂ ਪੰਪ ਨਾਲ ਮਾਰ ਦਾਂਗੇ। ਆ ਸਾਰੇ ਦਾਗ ਦੂਗ ਲਾ ਦੇ ਗਾਂਹ ਤੋਂ। ਤੇ ਲੱਗਿਆ ਜੀ ਧੋਣ ਅੱਜ। ਕਰੋ ਚੈੱਕ, ਦੇਖ ਮਾਰ ਕੇ ਡੀਜ਼ਲ ਲਾਤਾ ਨਾ ਗਰੀਸ ਗਰੂਸ ਸਾਰਾ। ਹੁਣ ਕੇਰਾਂ ਇਹਨੂੰ ਪਾਣੀ ਮਾਰਾਂਗੇ, ਪਾਣੀ ਮਾਰ ਕੇ ਫਿਰ ਹਰਾ ਕਿਹੜਾ ਉਹ ਸਾਹਮਣੇ ਪਿਆ ਜੀ, ਉਹ ਪਾਵਾਂਗੇ। ਉਹਦੇ ਨਾਲ ਦਾਗ ਰਹਿ ਗਿਆ ਮਾੜਾ ਮੋਟਾ, ਫੇਰ ਲਹਿ ਜੂਗਾ। ਪੰਪ ਲਾ ਲਿਆ ਟਰੈਕਟਰ ਵਾਲਾ ਵੱਡਾ। ਐਨ ਓਕੇ ਕਰ ਦੇਣੀ ਹੈ ਗੱਲਬਾਤ। ਇਧਰ ਬੰਦਾ ਬੂਥ ਤੇ ਲੱਗਿਆ ਹੋਇਆ। ਵਿੱਚੋਂ ਦੀ ਸਾਰੀ ਖਾਲੀ ਕਰਤੀ ਜੀ। ਮੈਂ ਤਾਂ ਬਰਮੇ ਕੱਢਤੇ ਦੋਨੇ, ਬਰਮੇ ਕੱਢ ਕੇ ਤੇ ਹੁਣ ਸਾਰਾ ਪਾਣੀ ਥੱਲੇ ਦੀ ਨਿਕਲ ਜੂ ਸਾਰਾ। ਇੱਥੇ ਕੂੜਾ ਕੱਟਾ ਜਿਹੜਾ ਹੋਊਗਾ ਥੱਲੇ ਦੀ ਕੱਢ ਦਾਂਗੇ ਬਾਹਰ ਤੇ ਸੈਂ ਓਕੇ ਕਰ ਦਾਂਗੇ ਪੂਰੀ ਜੀ। ਉਹ ਘੱਟਾ ਸੀਗਾ ਵਿੱਚ, ਰਿਪੇਅਰ ਵੀ ਆਪਾਂ ਕਰ ਹੀ ਦੇਣੀ ਹੈ। ਹੁਣ ਧੋਤੀ, ਹੁਣ ਰਿਪੇਅਰ ਕਰਕੇ ਥ੍ਰੈਸ਼ਰ ਪਾਉਣਾ, ਕਣਕ ਵਾਲਾ ਪਾ ਕੇ ਖੜਾ ਦੇਣੀ ਹੈ ਬਸ। ਨਵੀਂ ਮਸ਼ੀਨ ਆ ਜੀ। ਚਲੋ ਫਿਰ ਹੁਣ ਮਾੜਾ ਕਰ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ।
ਲਓ ਮਿੱਤਰੋ, ਦੇਖ ਲਓ, ਲੱਗ ਗਈ ਨਾ ਚਮਕਣ ਕੇਰਾਂ ਇੱਕ ਵਾਰੀ। ਹੁਣ ਇੱਕ ਵਾਰ ਫੇਰ ਇੱਕ ਵਾਰੀ ਡੀਜ਼ਲ, ਸਰਫ, ਸ਼ੈਂਪੂ ਪਾ ਕੇ ਚੰਗੀ ਤਰ੍ਹਾਂ ਫੇਰ ਮਾਰਦੇ ਆ। ਇਹ ਜਿਹੜੇ ਦਾਗ ਦੂਗ ਪਏ ਆ, ਆਹ ਗਰੀਸ ਗਰੂਸ ਵਾਲੇ ਸਾਰੇ ਚਮਕ ਜਾਣਗੇ। ਹੁਣ ਕੇਰਾਂ ਡੀਜ਼ਲ ਲਾ ਕੇ ਮੋਟਾ ਮੋਟਾ ਸਾਰਾ ਧੋਤੀ, ਗਰੀਸ ਗਰੂਸ ਲਾਤਾ ਹੋਊਗਾ ਮੋਟਾ ਮੋਟਾ ਸਾਰਾ। ਕੇਰਾਂ ਹੁਣ ਇੱਕ ਵਾਰੀ ਫੇਰ ਤੇਲ ਮਾਰਾਂਗੇ, ਤੇਲ ਮਾਰ ਕੇ ਐਨ ਤਸੱਲੀ ਨਾਲ ਕੇਰਾਂ ਪੂਰੀ ਚਮਕਾ ਦਾਂਗੇ। ਗਰੀਸ ਗਰੂਸ ਲਹਿ ਗਿਆ ਅੱਗੇ ਨਾਲੋਂ ਬਹੁਤ ਜ਼ਿਆਦਾ। ਗਰੀਸ ਗਰੂਸ ਤਾਂ ਬਹੁਤ ਲਹਿ ਗਿਆ ਅੱਗੇ ਨਾਲੋਂ। ਬਾਹਲਾ ਬੁਰਾ ਹਾਲ ਹੋ ਗਿਆ ਸੀ, ਬਾਹਲਾ ਗਰੀਸ ਮਾਰਿਆ। ਸਾਰੇ ਪਾਸੇ ਗਰੀਸ ਹੀ ਗਰੀਸ ਸਾਰ ਤਾ। ਮੁੰਡਾ ਨਵਾਂ ਰੱਖਿਆ ਜੀ ਪਿੰਡੋਂ, ਕੰਮ ਹੀ ਚਾੜੀ ਆਇਆ ਗਰੀਸ। ਇਹ ਤਾਂ ਵਧੀਆ ਗਰੀਸ ਸਾਰਾ ਕੰਮ ਸਹੀ ਹੈ ਸਾਰਾ। ਕਈ ਬੰਦੇ ਗਰੀਸ ਨਹੀਂ ਮਾਰਦੇ। ਚਲੋ ਮਿਲਦੇ ਆਂ ਜੀ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਆਪਾਂ ਹੁਣ ਪਾਉਣ ਲੱਗੇ ਆ ਆਹ ਸਮਾਨ ਵਿੱਚ ਸ਼ੈਂਪੂ, ਥੋੜ੍ਹਾ ਜਿਹਾ ਆਹ ਪਾ ਦੇਣਾ, ਸਰਫ ਪਾ ਕੇ ਚੰਗੀ ਤਰ੍ਹਾਂ ਜਿਹੜੇ ਮੂਹਰੇ ਦਾਗ ਦੂਗ ਪਏ ਹੋਏ ਨਾ ਸਾਰੇ, ਉਹ ਲੱਗਦੇ ਆ ਦਾਗ ਦੂਗ
ਨਵੀਂ ਮਸ਼ੀਨ ਨੂੰ ਟਿਕਾ ਕੇ।
ਤੇ ਹੁਣ ਆਪਾਂ ਸ਼ੈਂਪੂ ਪਾ ਦੇਣਾ ਵਿੱਚ ਜੀ।
ਆ ਜੀ।
ਬਾਬਾ ਕਰੋ ਕਦੇ ਰੋਕ ਰੇਟ। ਪਾਣੀ ਮਾਰਤਾ ਜੀ ਇੱਕ ਵਾਰੀ ਬਸ, ਫਿਰ ਫੇਰ ਧੋਨੇ ਤੁਹਾਨੂੰ ਚਮਕਾ ਕੇ। ਲਓ ਜੀ ਮਿੱਤਰੋ, ਮਾਰ ਲਿਆ ਪਾਣੀ ਹੁਣ। ਆਹ ਰਹਿ ਗਿਆ ਪਾਸਾ ਬਸ ਧੋਣ ਵਾਲਾ ਇੱਧਰੋਂ। ਕਰੋ ਚੈੱਕ, ਲੱਗਦੀ ਆ ਨਾ ਨਵੀਂ ਨਵੀਂ, ਜਿਵੇਂ ਅੱਜ ਹੀ ਕਢਾ ਕੇ ਲਿਆਂਦੀ ਹੁੰਦੀ ਆ। ਸਵੇਰ ਦੇ ਲੱਗੇ ਹੋਏ ਆ ਵੀਰੇ। ਪਹਿਲਾਂ ਕੱਲ੍ਹ ਸਾਰੀ ਦਿਹਾੜੀ ਖੋਲ੍ਹਣ ਤੇ ਲੱਗੀ, ਸਵੇਰ ਦੇ ਅੱਜ ਧੋਣ ਲੱਗਿਆ, ਤੀਜੀ ਵਾਰ ਐਨ ਮਾਰਿਆ ਹੁਣ। ਹੁਣ ਮਾਰਿਆ ਸ਼ੈਂਪੂ ਤੇ ਵਿੱਚ ਸਰਫ ਪਾਤੀ ਲਾ ਕੇ। ਮਿੱਤਰੋ, ਧੋਤੀ ਮਸ਼ੀਨ ਆ, ਦੇਖੋ ਗੰਦ ਪਹਿਲਾਂ ਇੰਨਾ ਨਿਕਲਿਆ। ਫਰਸ਼ ਧੋਣ ਲੱਗੇ ਆ ਸਾਰਾ, ਕੂੜਾ ਕਬਾੜ ਹੁਣ ਖੋਲ੍ਹਾਂਗੇ ਪ੍ਰੈਸ਼ਰ ਦੇ ਨਾਲ ਹੀ। ਚੱਲਦਾ ਪੰਪ ਆਪਣਾ ਇਹਦੇ ਮਗਰ।
ਲਓ ਜੀ, ਕਰੋ ਚੈੱਕ। ਲੱਗਦੀ ਆ ਨਵੀਂ ਨੁੱਕ। ਬੈੱਡ ਬੁੱਡ ਸਾਰਾ ਕੁਝ ਧੋਤਾ ਜੀ, ਵਿੱਚੋਂ ਵੀ ਐਨ ਓਕੇ ਕਰਤੀ, ਪੂਰੀ ਕਲੀਨ ਸ਼ੇਪ। ਦਿਹਾੜੀ ਲੱਗ ਜਾਂਦੀ ਆ ਬਾਬਾ ਦੇ ਲੈਣਾ।
ਦਿਹਾੜੀ, ਦਿਹਾੜੀ।
ਕਰੋ ਚੈੱਕ ਜੀ। ਉਹ ਨਹੀਂ ਲਈ ਦਾਗ ਜੀ।
ਚੰਗੀ ਤਰ੍ਹਾਂ ਧੋਣੀ ਤਾਂ ਦਿਹਾੜੀ ਲੱਗਦੀ ਹੈ ਤੇ।
ਦਾਗ ਲੱਗੇ ਹੋਏ ਆ ਜਾਂ ਦਰਖਤਾਂ ਦੇ ਨਾਲ ਪੈ ਗਏ ਦਾਗ ਸਾਰੇ, ਝਰੀਟਾਂ ਜਿਹੀਆਂ ਪੈ ਗਈਆਂ, ਇਹ ਨਹੀਂ ਲਹੀਆਂ, ਬਹੁਤ ਮਸਲੀਆਂ ਜੀ। ਆਹ ਰਹਿ ਗਿਆ ਫੀਡਰ, ਇਹ ਫੀਡਰ ਪਾ ਕੇ ਧੋ ਦਾਂਗੇ ਜੀ। ਕਰੋ ਚੈੱਕ ਜੀ, ਸਾਰਾ ਗਲੀਸ ਗਲੂਸ ਟੋਟਲ। ਆਹ ਖੋਲ ਦਈਏ ਬਾਬਾ, ਆਹ ਧੁੱਪ ਲੱਗ ਜੂ ਮਾੜੀ ਜਿਹੀ। ਆਹ ਪਾਣੀ ਪੂਣੀ ਨਿਕਲ ਜੂ ਸਾਰਾ। ਦੇਖੋ ਜੀ, ਇੱਥੋਂ ਗਲੀਸ ਗਲੂਸ ਬਹੁਤ ਲੱਗਿਆ ਹੋਇਆ ਜੀ। ਆਹ ਲਾਹ ਤਾ ਟੋਟਲ।
ਵੀ ਲੱਗਿਆ ਬੜਾ।
ਮੈਨੂੰ ਆਏਂ ਸੀ, ਮੈਂ ਕਿਹਾ ਡੀਜ਼ਲ ਨਾਲ ਹੀ ਲਾਹਣਾ ਬਾਬਾ ਇਹ। ਕਰੋ ਚੈੱਕ ਜੀ, ਓਕੇ ਦੀ ਰਿਪੋਰਟ ਪੂਰੀ। ਰੰਗ ਕੱਢ ਕੇ ਸਾਰੇ ਰੰਗ ਰੁੰਗ ਚਮਕਾਤੇ। ਕਲੱਚਾਂ ਵੀ ਸਾਰੀ ਐਨ ਕਲੀਨ ਸ਼ੇਪ ਧੋਤੀ ਕਰਕੇ, ਬੈੱਡ ਵੀ ਸਾਰਾ ਧੋਤਾ। ਉਹ SMS ਵਾਲਾ ਸਮਾਨ ਰਹਿ ਗਿਆ ਹੁਣ, ਉਹ ਵੀ ਧੋਤੀਆਂ, ਬੈੱਡ ਮੂਹਰਲੇ ਵੀ ਧੋਤੀ, ਟੂਲ ਟ੍ਰਿਪ ਵੀ ਧੋਤੀ। ਇਹ ਸਾਡਾ ਬੱਚਾ। ਵੀਡੀਓ ਬਣਦੀ ਹੈ ਪੁੱਤ, ਵੀਡੀਓ ਤੇਰੀ ਆਹ ਦੀ ਵੀਡੀਓ ਬਣੀ। ਇਹ ਆ ਸਾਡਾ ਬਾਜ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਰੇ। ਵੀਡੀਓ ਜ਼ਰੂਰ ਦੇਖਿਆ ਕਰੋ ਆਪਣੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ। ਚਲੋ ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।